ਦੇਣਗੇ ਕਿਉਂਕਿ ਪਰਿਵਾਰਿਕ ਆ ਜਿਹੜੀ ਉchrelu ਜਿਹੜੀ ਆ ਕੋਈ ਆਪਸ ਦੇ ਵਿੱਚ ਲੜਾਈ ਆ ਭਾਈ ਭੈਣਾਂ ਦੀ ਤੇ ਇਹ ਕੋਈ ਜਿਹੜਾ ਇਹ ਉਹ ਘਰ ਦਾ ਇਸ਼ੂ ਆ ਜਿਹੜਾ ਕਿ ਮੈਨੂੰ ਲੱਗਦਾ ਸਾਨੂੰ ਹਰ ਚੀਜ਼ 'ਚ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਕਿਸੇ ਦੇ ਘਰ ਦੀ ਲੜਾਈ ਕਿਸੇ ਦਾ ਘਰ ਦਾ ਕੋਈ ਜਿਹ ਇਸ਼ੂ ਆ ਉਹਦੇ ਵਿੱਚ ਕਿਸੇ ਨੂੰ ਮੈਨੂੰ ਲੱਗਦਾ ਜਿਆਦਾ ਹਰ ਚੀਜ਼ 'ਚ ਹੀ ਨਹੀਂ ਵੜਨਾ ਚਾਹੀਦਾ ਹਰ ਚੀਜ਼ 'ਚ ਮਤਲਬ ਮ ਇੰਨਾ ਪਤਾ ਨਹੀਂ ਕਿਉਂ ਇੰਨਾ ਸਾਡਾ ਛੋਟਾ ਦਾਇਰਾ ਹੋ ਗਿਆ ਵੀ ਅਸੀਂ ਹਰ ਚੀਜ਼ ਦੀ ਵਿੱਚ ਪਰਿਵਾਰਕ ਇਸ਼ੂਆਂ ਦੇ ਵਿੱਚ ਵੀ ਜੇ ਕੋਈ ਕਿਸੇ ਨਾਲ ਕੋਰਟ ਕੇਸ ਚੱਲ ਰਿਹਾ ਹੋਊ ਜੂਗਾ ਠੀਕ ਹੋ ਜਾਊਗਾ ਲੈਟਰ ਲਿਖੀ ਆ ਕਿ ਸਰਕਾਰ ਜਵਾਬ ਦੇਗੀ ਪਰ ਉਹਨਾਂ ਦੀ ਇਹ ਕੋਸ਼ਿਸ਼ ਆ ਵੀ ਅਸੀਂ ਲੋਅਰ ਕੋਰਟ ਨੇ ਇਹ ਫੈਸਲਾ ਕੀਤਾ ਏ ਕਿ ਕਿਤੇ ਨਾ ਕਿਤੇ ਹਾਈ ਕੋਰਟ ਤੋਂ ਉਦੋਂ ਪਹਿਲਾਂ ਪਹਿਲਾਂ ਰੀਲੀਫ ਮਿਲ ਜੂਗਾ ਉਹਨਾਂ ਦਾ ਇਹ ਆ ਵੀ 26 ਤੋਂ ਪਹਿਲਾਂ ਸਾਨੂੰ ਰੀਲੀਫ ਮਿਲ ਜੂਗਾ ਜੇ ਉਹਨਾਂ ਨੂੰ ਰੀਲੀਫ ਨਹੀਂ ਮਿਲੇਗਾ ਹਾਈ ਕੋਰਟ ਤੋਂ 26 ਤੋਂ ਪਹਿਲਾਂ ਫਿਰ ਉਹ ਝੰਡਾ ਨਹੀਂ ਲਿਰਾ ਸਕਣਗੇ ਜਿਹੜਾ ਕਾਨੂੰਨ ਇਸ ਕਰਕੇ ਉਹਨਾਂ ਦੀ ਕੋਸ਼ਿਸ਼ ਇਹ ਹੋਏਗੀ ਵੀ ਅਸੀਂ ਹਾਈ ਕੋਰਟ ਤੋਂ ਪਹਿਲਾਂ ਲੋਅਰ ਕੋਰਟ ਤੇ ਥੱਲੇ ਦਾ ਫੈਸਲਾ ਇਹ ਤੇ ਅਸੀਂ ਜਾ ਕੇ ਰੀਲੀਫ ਲਈ। ਉਹ ਕਹਿ ਵੀ ਕਹ ਰਹੇ ਕਿ ਸੱਤਾ ਮਤਲਬ ਕਿ ਕਿਸ ਨੇ ਮੰਤਰੀ ਬਣਨ ਐਸਾ ਨਹੀਂ ਲੈਕਰ ਬਾਲੀ ਇਹ ਹੈ ਕਿ ਜੋ ਆਮ ਤੌਰ ਤੇ ਮਜਾਦਾ ਕਹਿੰਦੇ ਆ ਕਿ ਸਿਫਾ ਦੇਣਾ ਪੈਂਦਾ। ਨਹੀਂ ਮੈਂ ਦੇਖੋ ਇੰਨਾ ਕਾਨੂੰਨੀ ਮਹਾਰਨੀਗਾ ਤੇ ਪਰ ਇਹਦੇ ਲਈ ਜਿਹੜਾ ਇਹ ਜਦੋਂ ਉਤਲੇ ਹਾਇਰ ਕੋਰਟ ਬਣੇ ਹੋਏ ਆ ਹੋਰ ਕੋਰਟ ਬਣੇ ਹੋਏ ਉਹਦੇ ਵਿੱਚ ਜਾ ਕੇ ਉਹ ਜ਼ਰੂਰ ਆਪਣਾ ਜਿਹੜਾ ਇਹ ਉਹ ਦੇਣਗੇ ਕਿਉਂਕਿ ਪਰਿਵਾਰਿਕ ਆ ਜਿਹੜੀ ਉਹ ਘਰੇਲੂ ਜਿਹੜੀ ਆ ਕੋਈ ਆਪਸ ਦੇ ਵਿੱਚ ਲੜਾਈ ਆ ਭਾਈ ਭੈਣਾਂ ਦੀ ਤੇ ਇਹ ਕੋਈ ਜਿਹੜਾ ਇਹ ਉਹ ਘਰ ਦਾ ਇਸ਼ੂ ਆ ਜਿਹੜਾ ਕਿ ਮੈਨੂੰ ਲੱਗਦਾ ਸਾਨੂੰ ਹਰ ਕੀ ਚ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਤੇ ਮੈਂ ਕਿਸੇ ਦੇ ਘਰ ਦੀ ਲੜਾਈ ਕਿਸੇ ਦਾ ਘਰ ਦਾ ਕੋਈ ਜਿਹ ਇਸ਼ੂ ਆ ਉਹਦੇ ਵਿੱਚ ਕਿਸੇ ਨੂੰ ਮੈਨੂੰ ਲੱਗਦਾ ਜਿਆਦਾ ਹਰ ਚੀਜ਼ ਦੀ ਨਹੀਂ ਵੜਨਾ ਚਾਹੀਦਾ ਹਰ ਚੀਜ਼ ਦੀ ਮਤਲਬ ਐਨਾ ਪਤਾ ਨਹੀਂ ਕਿਉਂ ਐਨਾ ਸਾਡਾ ਛੋਟਾ ਦਾਇਰਾ ਹੋ ਗਿਆ ਵੀ ਅਸੀਂ ਹਰ ਚੀਜ਼ ਦੀ ਵਿੱਚ ਪਰਿਵਾਰਕ ਇਸ਼ੂਆਂ ਦੇ ਵਿੱਚ ਵੀ ਜੇ ਕੋਈ ਕਿਸੇ ਦਾ ਕੋਰਟ ਕੇਸ ਚੱਲ ਰਿਹਾ ਉਹ ਹੋ ਜਾਊਗਾ ਠੀਕ ਹੋ ਜਾਊਗਾ